ਯੂਨਿਟਾਂ ਬਣੀਆਂ, ਜਿਹਦੇ ਨਾਲ ਅਸੀਂ ਬਹੁਤ ਮਜ਼ਬੂਤੀ ਚ ਆ ਰਹੇ ਹਾਂ ਔਰ ਔਰਤ ਵੀ ਸਮਝਦੀ ਹੈ ਕਿ ਇਹ ਕੇਵਲ ਤੇ ਕੇਵਲ ਸਾਨੂੰ ਮਾਨ ਸਨਮਾਨ ਸ਼੍ਰੋਮਣੀ ਅਕਾਲੀ ਦਲ ਦੇ ਸਕਦਾ ਹੈ, ਕਿਉਂਕਿ ਇੱਕ ਐਗਜ਼ਾਮਪਲ ਹੈ ਕਿ ਮੈਂ ਤੁਹਾਡੇ ਸਾਹਮਣੇ ਬੈਠੀ ਹਾਂ ਕਿ ਜੇ ਧਰਮ, ਸਿੱਖ ਧਰਮ ਐਡਾ ਮਹਾਨ ਧਰਮ ਹੈ, ਕੋਈ ਸੰਸਥਾ ਵੇਖ ਲਓ ਕਿਸੇ ਧਰਮ ਦੀ ਧਾਰਮਿਕ ਸੰਸਥਾ, ਅੱਜ ਤੱਕ ਕਿਸੇ ਧਾਰਮਿਕ ਸੰਸਥਾ ਦੀ ਕੋਈ ਮੁਖੀ ਔਰਤ ਨਹੀਂ ਹੋਈ। ਜੇ ਕਿਸੇ ਨੇ ਮਾਨ ਸਨਮਾਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਹੁਕਮ ਅਨੁਸਾਰ ਦਿੱਤਾ ਤੇ ਇਹ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ ਕਿ ਉਸ ਮਹਾਨ ਸੰਸਥਾ ਸ਼੍ਰੋਮਣੀ ਕਮੇਟੀ ਦੇ ਮੁੱਖ ਸੇਵਾਦਾਰ ਹੋਣ ਦੇ ਵਜੋਂ ਇਹ ਮਾਨ ਸਨਮਾਨ ਇੱਕ ਔਰਤ ਨੂੰ ਮਿਲਿਆ, ਜਿਹੜੀ ਦੁਨੀਆ ਵਿੱਚ ਇੱਕ ਲੋਕੀ ਗੁੰਮਰਾਹ ਹੋ ਗਏ ਸੀਗੇ, ਲੋਕਾਂ ਨੂੰ ਬੜਾ ਭੰਬਲ ਭੂਸੇ 'ਚ ਪਾ ਦਿੱਤਾ ਗਿਆ, ਐਵੇਂ ਸ਼ੋਸ਼ੇ ਛੱਡ ਛੱਡ ਕੇ ਕਿ ਨਸ਼ਿਆਂ ਦਾ ਦੌਰ ਚੱਲ ਗਿਆ ਜੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ ਜੀ। ਇਹਨਾਂ ਚੀਜ਼ਾਂ ਦੇ ਨਾਲ ਲੋਕਾਂ ਨੂੰ ਗੁੰਮਰਾਹ ਕਰਕੇ ਇੱਕ ਤੀਜੀ ਪਾਰਟੀ ਹਵਾ 'ਚ ਪੈਦਾ ਹੋਈ, ਆਮ ਆਦਮੀ ਪਾਰਟੀ। ਉਹਨੇ ਆ ਕੇ ਵੋਟਾਂ ਨੂੰ ਵੰਡ ਦਿੱਤਾ ਔਰ ਜਿਹਦੇ ਕਰਕੇ ਜਿਹੜੀ ਕਾਂਗਰਸ ਦੀ ਹੋਂਦ ਵਿੱਚ ਆਈ ਔਰ ਕਾਂਗਰਸ ਦੀ ਸਰਕਾਰ ਬਣ ਗਈ। ਕਾਂਗਰਸ ਅਤੇ ਬਾਕੀ ਸਾਰੀਆਂ ਆਮ ਆਦਮੀ ਪਾਰਟੀ ਜਾਂ ਜਿੰਨੀਆਂ ਵੀ ਅੱਜ ਨਿੱਕੀਆਂ ਨਿੱਕੀਆਂ ਪਾਰਟੀਆਂ ਨਿਕਲ ਕੇ ਆ ਰਹੀਆਂ, ਉਹ ਕੇਵਲ ਤੇ ਕੇਵਲ ਕਾਂਗਰਸ ਨੂੰ ਫਾਇਦਾ ਦੇਣ ਵਾਸਤੇ ਬਣਦੀਆਂ। ਮੈਂ ਸਮਝਦੀ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਪਾਰਟੀ ਹੈ ਜਿਹੜੀ ਧਰਮ ਤੇ ਸਿਧਾਂਤ ਦੇ ਅਨੁਸਾਰ ਔਰ ਪੂਰੀ ਪਾਲਿਸੀ ਦੇ ਅਨੁਸਾਰ ਲੋਕਾਂ ਵਿੱਚ ਆਪਣੀ ਸੇਵਾ ਲੈ ਕੇ ਜਾਂਦੀ ਹੈ। ਅੱਜ ਵੀ ਅਸੀਂ ਉਹ ਹੀ ਆਪਣੀਆਂ ਭੈਣਾਂ ਨੂੰ ਜਾਗਰੂਕ ਕਰਨ ਵਾਸਤੇ ਆਏ ਸੀ ਕਿ ਤੁਹਾਡਾ ਵਿਰਸਾ ਦੇਖੋ, ਉਹ ਤੇ ਚੋਣਾਂ ਹੋਈਆਂ ਹੀ ਨਹੀਂ। ਅਸੀਂ ਤੇ ਕਹਿੰਦੇ ਸੀ ਜਾਂ ਤੇ ਇਹਨਾਂ ਨੋਮੀਨੇਸ਼ਨ ਹੋ ਜਾਣੀ ਚਾਹੀਦੀ ਹੈ, ਕਿਉਂਕਿ ਚੋਣਾਂ ਹੁੰਦੀਆਂ ਜਿਹੜੀ ਲੋਕਾਂ ਨੂੰ ਆਜ਼ਾਦੀ ਦੇ ਨਾਲ ਲੋਕੀ ਵੋਟ ਪਾਉਣ, ਡੈਮੋਕ੍ਰੇਸੀ ਉਹਨੂੰ ਕਹਿੰਦੇ ਆ, ਜਿਹੜਾ ਲੋਕ ਆਪ ਘਰਾਂ ਤੋਂ ਉੱਠ ਕੇ ਜਾ ਕੇ ਵੋਟ ਪਾਉਣ, ਪੇਪਰ ਫਾਈਲ ਕਰਨੇ ਹੋਣ ਲੋਕੀ ਆਜ਼ਾਦੀ ਨਾਲ ਪੇਪਰ ਫਾਈਲ ਕਰਨ। ਜਦੋਂ ਅਸੀਂ ਘਰ ਬੈਠਿਆਂ ਦੇ ਹੀ ਪੇਪਰ ਵੀ ਰੱਦ ਕਰ ਦਿੱਤੇ, ਨੁਕਸਾਨ ਕਰ ਦਿੱਤਾ, ਲੋਕਾਂ ਨੂੰ ਪੇਪਰ ਭਰ ਨਹੀਂ ਦਿੱਤੇ, ਕਾਗਜ਼ ਕੈਂਸਲ ਕਰ ਦਿੱਤੇ ਤੇ ਲੋਕਾਂ ਨੂੰ ਇੰਨੀ ਦਹਿਸ਼ਤ ਪਾ ਦਿੱਤੀ ਘਰ ਘਰ ਦੇ ਵਿੱਚ ਇਹਨਾਂ ਨੇ ਮੁਲਾਜ਼ਮਾਂ ਰਾਹੀਂ, ਸਰਕਾਰ ਰਾਹੀਂ, ਪੁਲਿਸ ਰਾਹੀਂ, ਕਿ ਵੋਟਾਂ ਪਾਉਣ ਵਾਲਿਆਂ ਨੂੰ ਵੀ ਡਰਾ ਡਰਾ ਕੇ ਕਿ ਤੁਸੀਂ ਤੁਹਾਡੀਆਂ ਪੁੱਤਾਂ ਦੀਆਂ ਨੌਕਰੀਆਂ ਅਸੀਂ ਬਦਲੀਆਂ ਕਰ ਦੇਵਾਂਗੇ, ਤੁਹਾਡੀਆਂ ਪੈਨਸ਼ਨਾਂ ਬੰਦ ਕਰ ਦਾਂਗੇ, ਤੁਹਾਡੇ ਮਤਲਬ ਕਹਿਣ ਤੋਂ ਬਾਅਦ ਥ੍ਰੈਟ ਕਰ ਕਰਕੇ ਜਿਹੜੀਆਂ ਵੋਟਾਂ ਪਾਈਆਂ ਗਈਆਂ, ਉਹ ਕੋਈ ਵੋਟ ਨਹੀਂ ਸੀ, ਉਹ ਤੇ ਬਿਨਾਂ ਵਜ੍ਹਾ ਤੋਂ ਲੋਕਾਂ ਨੂੰ ਕਮਜ਼ੋਰ ਕਰਨ ਦੀ ਗੱਲ ਕੀਤੀ ਗਈ ਪਾਰਟੀ ਨੂੰ। ਪਰ ਇੱਕ ਮੈਂ ਤੁਹਾਨੂੰ ਦੱਸਦੀ ਹਾਂ, ਜਦੋਂ ਵੀ ਤੁਸੀਂ ਕਿਸੇ ਬਾਲ ਨੂੰ ਦਬਾਓਗੇ ਨਾ, ਉਹ ਜ਼ਿਆਦਾ ਉੱਭਰੇਗੀ। ਇਸੇ ਤਰ੍ਹਾਂ ਜੇ ਅੱਜ ਲੋਕਾਂ ਨੂੰ ਦਬਾਇਆ ਜਾ ਰਿਹਾ, ਤਸ਼ੱਦਦ ਕੀਤਾ ਜਾ ਰਿਹਾ, ਲੋਕ ਜਾਗਰੂਕ ਹੋਏ ਔਰ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਉਹਨਾਂ ਨੂੰ ਸਬਕ ਸਿਖਾ ਦੇਣਗੇ। ਔਰਤਾਂ ਨੂੰ ਮਜ਼ਬੂਤ ਕਰਨ ਦੇ ਸੰਬੰਧ ਵਿੱਚ ਹੀ, ਔਰਤਾਂ ਨੂੰ ਲਾਮਬੰਦ ਕਰਨ ਦੇ ਸੰਬੰਧ ਵਿੱਚ ਹੀ, ਔਰਤਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀਆਂ ਜੋ ਪਾਲਿਸੀਜ਼ ਹੈ ਘਰ ਘਰ ਪਹੁੰਚਾਉਣ ਵਾਸਤੇ ਇਸਤਰੀ ਵਿੰਗ ਜਿਹੜਾ ਉਹ ਕੰਮ ਕਰੇ ਔਰ ਆਉਣ ਵਾਲੀਆਂ ਚੋਣਾਂ ਦੇ ਵਿੱਚ ਆਪਣੀ ਪੂਰੀ ਭੂਮਿਕਾ ਨਿਭਾਵੇ, ਕਿਉਂਕਿ ਇਹ ਰਾਜਨੀਤੀ ਤਾਂ ਪਰਪੱਕ ਹੋਏਗੀ, ਰਾਜਨੀਤੀ ਵਿੱਚ ਤਾਂ ਹੋਣਗੀਆਂ ਜੇ ਆਪ ਘਰਾਂ ਚੋਂ ਬਾਹਰ ਨਿਕਲ ਕੇ ਕੰਮ ਕਰਨਗੇ। ਅਸੀਂ ਹੋਰ ਨਿਯੁਕਤੀਆਂ ਕੀਤੀਆਂ, ਮੈਨੂੰ ਨਾਮਾਂ ਦਾ ਤਾਂ ਨਹੀਂ ਚੇਤਾ, ਲਿਖੇ ਹੋਏ ਨਾਂ ਦੇ ਦੇਣਗੇ। ਮੈਂ ਵੈਸੇ ਤੇ ਚਾਹੁੰਦੀ ਨਹੀਂ ਹੁੰਦੀ ਕਿ ਮੈਂ ਉਹਦੀ ਕੋਈ ਗੱਲ ਕਰਾਂ, ਕਿਉਂਕਿ ਮੈਂ ਸਮਝਦੀ ਹਾਂ ਕਿ ਜਿਹੜੇ ਵਿਅਕਤੀ ਦਾ ਕੋਈ ਕਿਰਦਾਰ ਨਹੀਂ, ਜਿਸ ਵਿਅਕਤੀ ਦੀ ਕੋਈ ਸਟੇਬਿਲਿਟੀ ਨਹੀਂ, ਜਿਸ ਵਿਅਕਤੀ ਦੀ ਕੋਈ ਕਿਸੇ ਕਿਸਮ ਦੀ ਕਿਸੇ ਨਾਲ ਕਮਿਟਮੈਂਟ ਨਹੀਂ, ਜਿਸ ਵਿਅਕਤੀ ਦਾ ਕਿਸੇ ਪਾਰਟੀ ਵਿੱਚ ਕੋਈ ਸੇਵਾ ਦਾ ਸੰਬੰਧੀ ਕਮਿਟਮੈਂਟ ਦੇ ਨਾਲ ਅਸੀਂ ਸੇਵਾ ਕਰਦੇ ਹਾਂ, ਉਹ ਵਿਅਕਤੀ ਦੀ ਨਾ ਤਾਂ ਕੋਈ ਪਾਰਟੀ ਹੈ ਜੀ, ਨਾ ਉਹ ਕਿਸੇ ਪਾਰਟੀ ਦਾ ਵਫਾਦਾਰ ਹੈ ਜੀ, ਨਾ ਕਿਤੇ। ਉਹਦੇ ਸਿਰਫ ਇੱਕੋ ਹੀ ਹੈ ਕਿ ਉਹਦੇ ਲਾਲਚ ਕਿੱਥੋਂ ਪੂਰੇ ਹੁੰਦੇ ਆ। ਉਹ ਬਹੁਤ ਵੱਡੀਆਂ ਇੱਛਾਵਾਂ ਲੈ ਕੇ ਤੁਰਿਆ ਹੋਇਆ। ਇੱਛਾਵਾਂ ਹੋਣੀਆਂ ਚਾਹੀਦੀਆਂ, ਲੇਕਿਨ ਵਿੱਚ ਪਾਰਟੀ ਦੇ ਰਹਿ ਕੇ ਆਪਣੇ ਕੰਮ ਕਰੋ, ਲੋਕਾਂ ਦੀ ਸੇਵਾ ਕਰੋ, ਆਪਣੀ ਦ੍ਰਿੜਤਾ ਦੇ ਨਾਲ, ਵਫਾਦਾਰੀ ਦੇ ਨਾਲ ਲੋਕਾਂ ਦੀ ਕੀਤੀ ਦਿੱਤੀ ਸੇਵਾ ਨੂੰ ਸੰਭਾਲੋ। ਹੁਣ ਲੋਕਾਂ ਨੇ ਇਲਾਕੇ ਵਾਲਿਆਂ ਨੂੰ ਐਮਐਲਏ ਬਣਾਤਾ, ਉਹ ਵੀ ਕਿੱਦਾਂ ਬਣਿਆ ਸੀ ਜੀ? ਬਣਨਾ ਹੀ ਨਹੀਂ ਸੀ ਉਹਦੇ ਨਾਲ, ਕਿਉਂਕਿ ਕਾਂਗਰਸ ਦਾ ਇੱਕ ਏਜੰਟ ਬਣ ਕੇ ਕੰਮ ਕਰ ਰਿਹਾ ਹੈ, ਕਾਂਗਰਸ ਦੀ ਟੀਮ ਬਣ ਕੇ ਕੰਮ ਕਰ ਰਿਹਾ ਹੈ। ਮੈਂ ਤੁਹਾਨੂੰ ਤੱਥਾਂ ਦੇ ਆਧਾਰ ਤੇ ਦੱਸ ਸਕਦੀ ਹਾਂ ਕਿ ਜਦੋਂ ਚੋਣ ਹੋਈ ਸੀ ਸਾਡੀ, ਸਾਰੇ ਥਾਵਾਂ ਤੇ ਟ੍ਰਾਇੰਗਲ ਫਾਈਟ ਹੋਈ, ਲੇਕਿਨ ਹਲਕਾ ਭੁਲੱਥ ਵਿੱਚ ਕਾਂਗਰਸ ਨੇ ਕੋਈ ਉਮੀਦਵਾਰ ਨਹੀਂ ਦਿੱਤਾ। ਇਸ ਨੂੰ ਕਾਂਗਰਸ ਵਾਲੇ ਸਾਰਿਆਂ ਨੇ ਇਹਨੂੰ ਸਪੋਰਟ ਕਰ ਦਿੱਤਾ ਵੀ ਅਸੀਂ ਤੈਨੂੰ ਵੋਟਾਂ ਪਾਵਾਂਗੇ। ਸਾਡਾ ਅਕਾਲੀ ਦਲ ਦਾ ਇੱਕ ਵਰਕਰ ਤੋੜ ਕੇ ਰਾਤ ਨੂੰ ਲਾਸਟ ਦਿਨ ਉਹਨਾਂ ਨੇ annoucement ਕੀਤੀ ਰਣਜੀਤ ਸਿੰਘ ਰਾਣੇ ਦੀ, ਜਿਹਨੂੰ ਕੇਵਲ ਸਾਢੇ ਪੰਜ ਹਜ਼ਾਰ ਵੋਟ ਪਈ। ਸਾਰੀ ਕਾਂਗਰਸ ਦੀ ਵੋਟ, ਸਾਰੀ ਵੇਵਰਿੰਗ ਵੋਟ, ਸਾਰੀ ਜਿਹੜੀ ਗੁੰਮਰਾਹ ਹੋਈ ਵੋਟ ਆਮ ਆਦਮੀ ਪਾਰਟੀ ਤੋਂ ਸੌ ਸੀਟਾਂ ਸੌ ਸੀਟਾਂ ਜਿੱਤਾਂਗੇ, ਉਹ ਸਾਰੀ ਐਨ ਆਰ I belt ਹੋਣ ਕਰਕੇ ਐਨ ਆਰ I ਬੱਚਿਆਂ ਨੇ ਗੁੰਮਰਾਹ ਹੋ ਕੇ ਭੰਬਲ ਭੂਸਿਆਂ 'ਚ ਪੈ ਗਏ। ਲੋਕੀ ਪਤਾ ਨਹੀਂ ਕੀ ਇਹਨਾਂ ਲੋਕਾਂ ਦੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਗਏ। ਇਹਨਾਂ ਉੱਥੇ ਬਾਹਰੋਂ ਪੈਸਾ ਲੈ ਕੇ ਆਉਣਾ ਸੀਗਾ, ਲੋਕਾਂ ਨੂੰ ਗੁੰਮਰਾਹ ਕਰ ਦਿੱਤਾ। ਉਹ ਐਨ ਆਰ I ਬੱਚੇ ਜਿਹੜੇ ਸਾਡੇ ਸੀਗੇ ਗਏ, ਛੋਟੇ ਛੋਟੇ ਇਹਦੇ ਨਿੱਕੇ ਨਿੱਕੇ ਚਲ ਗਏ ਸੀ, ਅੱਠ ਸਾਲ ਦੇ, ਦਸ ਸਾਲ ਦੇ, ਉਹਨਾਂ ਨੂੰ ਪਤਾ ਨਹੀਂ ਰਾਜਨੀਤੀ ਦੀ ਕੀ ਗੱਲ ਸੀ। ਉਹਨਾਂ ਲੋਕਾਂ ਨੇ ਮਾਂ ਪਿਓ ਨੂੰ ਕਹਿ ਕੇ ਚੋਰੀ ਵੋਟਾਂ ਪਵਾਤੀਆਂ, ਜਿਹਦੇ ਨਾਲ ਸਾਡਾ ਨੁਕਸਾਨ ਹੋਇਆ। ਸਿਰਫ ਸੱਤ ਹਜ਼ਾਰ ਵੋਟ ਤੇ ਜਿੱਤਿਆ ਸੀ। ਸੱਤ ਹਜ਼ਾਰ ਵੋਟ ਦੇਖ ਲਓ, ਚਾਰ ਹਜ਼ਾਰ ਵੋਟ ਜੇ ਕਾਂਗਰਸ ਦਾ ਕੋਈ ਕੈਂਡੀਡੇਟ ਲੈ ਜਾਂਦਾ, ਇਹ ਜਿੱਤ ਨਹੀਂ ਸਕਦਾ। ਇਹਨੇ ਕਾਂਗਰਸ ਨਾਲ ਰਲ ਕੇ ਵੋਟਾਂ ਲਈਆਂ ਔਰ ਅੱਜ ਵੀ ਇਹਦਾ ਜਿਹੜਾ ਜੀਜਾ ਰਣਜੀਤ ਸਿੰਘ ਚੇਅਰਮੈਨ ਹੈ ਉੱਥੇ, ਔਰ ਨਸ਼ੇ ਦਾ ਇਹਦੇ ਉੱਤੇ ਡਰੱਗਸ ਦਾ ਕੇਸ ਹੈ। ਪਾਕਿਸਤਾਨ ਵਿੱਚੋਂ ਸਿੰਮਾਂ ਆਈਆਂ, ਪਾਕਿਸਤਾਨ ਦੇ ਵਿੱਚੋਂ ਟੈਲੀਫੋਨ ਆਏ, ਪਾਕਿਸਤਾਨ ਚੋਂ ਡਰੱਗਸ ਆਈ, ਉਹ ਪਰਚਾ ਦਰਜ ਹੋਇਆ ਇਹਦੇ ਚੇਅਰਮੈਨ ਦੇ ਉੱਤੇ, ਗੁਰਦੇਵ ਸਿੰਘ ਦੇ ਉੱਤੇ। ਉਹਦੇ ਨਾਲ ਇਹ ਭਾਈਵਾਲ ਸੀ, ਸਾਬਤ ਹੋ ਗਿਆ। ਲੋਅਰ ਕੋਰਟ ਫਾਜ਼ਿਲਕਾ ਦੀ ਨੇ ਇਹਨੂੰ ਪਰਚੇ ਵਿੱਚ ਸ਼ਾਮਲ ਕਰਨ ਵਾਸਤੇ ਕਹਿ ਦਿੱਤਾ, ਅਰੈਸਟ ਕਰਨ ਵਾਸਤੇ ਕਹਿ ਦਿੱਤਾ। ਇਹਨੇ ਲੋਅਰ ਕੋਰਟ ਨੂੰ ਵੀ, ਲੋਅਰ ਕੋਰਟ ਦੇ ਦੋਸ਼ ਨੂੰ ਨਹੀਂ ਮੰਨਿਆ, ਉੱਥੇ ਆ ਕੇ ਹਾਈ ਕੋਰਟ 'ਚ ਗਿਆ। ਹਾਈ ਕੋਰਟ ਨੇ ਵੀ ਇਹ ਕਹਿ ਦਿੱਤਾ ਕਿ ਬਿਲਕੁਲ ਸਹੀ ਹੈ, ਇਹ ਸ਼ਾਮਲ ਇੱਥੇ ਹੋਣਾ ਚਾਹੀਦਾ, ਤਫਤੀਸ਼ ਵਿੱਚ ਸ਼ਾਮਲ ਹੋਣਾ ਚਾਹੀਦਾ, ਪਰ ਇਹਨੇ ਉੱਥੇ ਵੀ ਨਹੀਂ ਮੰਨਿਆ। ਹੁਣ ਸੁਪਰੀਮ ਕੋਰਟ।
ਕਿੱਡੀ ਕੁ ਵੱਡੀ ਕਿੱਡੀ ਕੁ ਵੱਡੀ ਇੱਛਾ ਜੀ ਇਹਦੀ, ਕਿੱਡੀ ਕੁ ਵੱਡੀ ਇੱਛਾ?